ਚੁੱਪ ਕਰ ਜਾ, ਕੀ ਹੂੰ?
ਮੇਰੀ ਸੁਣ ਲਓ ਗੱਲ, ਜੇ ਮੈਨੂੰ ਨਹੀਂ ਨਾ ਇੰਡੀਆ ਖੜਨਾ ਤੇ ਮੈਂ ਤੁਹਾਨੂੰ ਵੀ ਨਹੀਂ ਉੱਥੇ ਪੈਰ ਪਾਉਣ ਦੇਣਾ। ਤੇਰੀਆਂ ਨਾ ਮੈਨੂੰ ਸਾਰੀਆਂ ਕਾਲੀਆਂ ਕਰਤੂਤਾਂ ਪਤਾ ਲੱਗ ਗਈਆਂ ਵਾ।
ਸ਼ੁਕਰ ਹੈ ਰੱਬਾ। ਚੱਲ ਵੀ ਅਰਜਨ ਸਿਆਂ, ਹੁਣ ਕਰ ਤੂੰ ਮੌਜਾਂ।
ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਆਪ ਤੇ ਆਉਣਾ, ਇਹਨਾਂ ਨੂੰ ਕਿੱਥੇ ਇੱਧਰ ਲੈ ਆਏ ਜੇ?
ਨੀ ਚੁੱਪ ਕਰ ਸਿਮਰਤ, ਇਹਨੇ ਤੇ ਬੜਾ ਰੌਲਾ ਪਾਇਆ, ਮਸਾਂ ਹੀ ਲਿਆਂਦੀ ਅੰਜੂ ਨੇ ਬੰਨ
ਜੀ ਬਹਿ ਜਾਓ ਤੁਸੀਂ।
ਆ ਤੂੰ ਨੇੜੇ ਹੋ ਕੇ ਬਹਿ ਗਈ, ਉਹਦੇ ਕੋਲ ਘਸੁੰਨ ਖਾਣੇ ਫਿਰ।
ਨਹੀਂ, ਮੈਂ ਵੇਖਣ ਨਹੀਂ, ਜੇ ਜਰਾ ਜੀ ਨੇ ਵੀ ਹੋਸ਼ ਆਏਗੀ ਨਾ, ਆ ਦਵਾਈ ਲਾਗੇ ਬੈਠੀ, ਮੈਨੂੰ ਫੇਰ ਦਵਾਈ ਦੇ ਦੇਣੀ ਆ।
ਨਾ ਤੇਰਾ ਦਿਮਾਗ ਕੰਮ ਨਹੀਂ ਕਰਦਾ, ਤੂੰ ਗੱਡੀ 'ਚ ਉਹਦੀ ਲੱਤਾਂ ਬਾਹਾਂ ਦੋਨੇ ਖੋਲਤੀਆਂ ਈ।
ਉਹ ਮੈਂ ਪਤਾ ਕੀ ਕਿਹਾ, ਕੋਈ ਮਤਲਬ ਕਿ ਰਸਤੇ 'ਚ ਰੋਕ ਨਾ ਲਵੇ, ਲੱਤਾਂ ਬਾਹਾਂ ਵੱਜੀਆਂ ਨਾ ਵੇਖ ਲੈਣ। ਮੈਂ ਦਿਮਾਗ ਲਾਇਆ ਪੁੱਤ ਆਪਣਾ, ਮੈਂ ਤੇ ਹੱਥ ਪੈਰ ਬੰਦ ਖੋਲਤੇ, ਮੂੰਹ ਵੀ ਖੋਲਤਾ। ਮੈਂ ਕਿਹਾ ਕੋਈ ਪੁੱਛੇਗਾ ਕਹਿ ਦਾਂਗੇ ਬਿਮਾਰ ਹੈਗੀ, ਕਿਤੇ ਲੈ ਕੇ ਚੱਲੇ ਆ।
ਉਹ ਫੇਰ ਕੱਲ ਨੂੰ ਹੱਥ ਮਾਂ 'ਚ ਰੌਲਾ ਪਾਉਣੀ ਸ਼ੁਰੂ ਕਰ ਦਿੱਤੀ, ਫੇਰ ਕੀ ਕਰਦੀ ਤੂੰ?
ਇਹ ਤਾਂ ਮੈਂ ਸੋਚਿਆ ਹੀ ਨਹੀਂ।
ਫਿਰ ਨਹੀਂ ਪਾਉਂਦੀ।
ਉਹ ਦਵਾਈ ਦਿੱਤੀ ਤੇ ਹੋਈ ਸੀ।
ਹਾਂ।
ਐਡੀ ਵੀ ਮੈਂ ਬੇਵਕੂਫ ਨਹੀਂ ਜਿੰਨੀ ਮੈਨੂੰ ਬਣਾ ਦਿੰਦੇ ਹੋ। ਕੁੜੀ
ਤੈਨੂੰ ਪਤਾ ਤਾਂ ਹੈਗਾ ਉਹਦੀਆਂ ਚਾਤਰੀਆਂ ਦਾ।
ਮਾਸੀ, ਹਰਪ੍ਰੀਤ ਵਾਸਤੇ ਕਰਨ ਨੇ ਜੋ ਵੀ ਅਸੀਂ ਕਰਨ ਨੇ।
ਆ ਤੇਰੀਆਂ ਚਾਤਰੀਆਂ ਦਾ ਹੀ ਕੰਮ ਆ।
ਆਹਾ, ਆ ਵੇਖ ਲਓ ਹੁਣ ਮੇਰੇ ਨਾਲ ਕਲੇਸ਼ ਲੈਣ ਲੱਗੇ ਨੇ।
ਉਹ ਛੱਡੋ ਆਪਣੀਆਂ ਗੱਲਾਂ, ਅੱਗੇ ਵੇਖੋ ਕਰਨਾ ਕੀ ਹੁਣ ਇਹਦਾ।
ਉਹ ਇਹਦਾ ਬਾਅਦ ਚੋਂ, ਪਹਿਲਾਂ ਦੱਸ ਮੇਰੀ ਹਰਪ੍ਰੀਤ ਕਿੱਥੇ ਗਈ? ਆਈ ਨਹੀਂ ਘਰ ਅਜੇ ਤੱਕ ਦਵਾਈ ਲੈ ਕੇ?
ਨਹੀਂ, ਉਹਨਾਂ ਦੀ ਜਾਰੀ ਤਬੀਅਤ ਖਰਾਬ ਆ। ਹੁਣ ਮੈਂ ਤੇ ਘਰੇ ਆਉਣਾ ਸੀ, ਮੈਂ ਤੇ ਮੰਮੀ ਨੂੰ ਉੱਥੇ ਛੱਡ ਕੇ ਆਈ ਆ।
ਫੇਰ?
ਮੈਂ ਕਿਹਾ ਮੰਮੀ ਚਲੋ ਤੁਸੀਂ ਠਹਿਰੋ, ਮੈਂ ਘਰੋਂ ਹੋ ਕੇ ਆਉਂਦੀ ਆ।
ਤੇ ਫਿਰ ਮੈਂ ਸ਼ਹਿਰ ਕੇ ਡਾਕਟਰ ਨੂੰ ਵਿਖਾ ਲੈਣੀ, ਤੂੰ ਹੀ ਇੱਧਰ ਪਿੰਡ ਨੂੰ ਤੋਰਤਾ ਕੁੜੀ ਨੂੰ, ਦੱਸ।
ਤੇ ਕੋਈ ਗੱਲ ਨਹੀਂ, ਮੰਮੀ ਨਾਲ ਹੀ ਹੈ, ਜੇ ਉਹਨਾਂ ਨੂੰ ਲੋੜ ਪਈ ਕਿਤੇ ਲੈ ਜਾਣਗੇ।
ਓਹੋ, ਗੁਰਜੀਤ ਔਰ ਇੱਕ ਨਾਲ ਹੀ ਹੈ, ਸਿਆਣੀ ਬਿਆਣੀ ਦੱਸ।
ਹਾਂ।
ਨਾ ਤੁਹਾਡੇ ਇੱਥੇ ਡਾਕਟਰ ਚੰਗੇ ਹੈਗੇ ਨੇ?
ਇਹਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਕਿਸੇ ਤੇ ਸਿਮਰਤ।
ਏਡੀ ਨਹੀਂ ਗੱਲ ਹੁੰਦੀ ਮਾਮੀ ਜੀ, ਅਗਲਿਆਂ ਨੇ ਡਿਗਰੀਆਂ ਕੀਤੀਆਂ ਹੁੰਦੀਆਂ, ਹਰ ਕੋਈ ਐਵੇਂ ਨਹੀਂ ਦੁਕਾਨ ਖੋਲ ਕੇ ਬੈਠਾ ਹੁੰਦਾ।
ਅੱਛਾ, ਮੇਰੀ ਗੱਲ ਸੁਣੋ, ਇੱਥੇ ਤੁਹਾਡੇ ਆਣਾ ਜਾਣਾ ਤਾਂ ਨਹੀਂ ਪਤਾ ਕਿਸੇ ਦਾ?
ਨਹੀਂ ਸਾਡੇ ਕੋਈ ਜਾ ਨਹੀਂ ਪੁੱਤ,
ਉਹ ਪਿੰਡ 'ਚ ਕਿਹਦਾ ਆਣਾ ਜਾਣਾ ਹੋਣਾ ਦੱਸ?
ਘਰ
ਦੱਸ ਮਾਸੀ, ਕੋਈ ਆਂਦਾ ਜਾਂਦਾ ਨਹੀਂ?
ਉਹ ਕਦੀ ਕਦੀ ਨਾ ਸਰਪੰਚ ਆ ਜਾਂਦਾ ਹੁੰਦਾ।
ਉਹ ਚੱਲ ਸਰਪੰਚ ਨੂੰ ਜ਼ਿਆਦਾ ਮੂੰਹ ਨਹੀਂ ਲਾਉਣਾ, ਉਹਨੂੰ ਬਾਹਰੇ ਬਾਹਰੇ ਤੋਰ ਦਿਓ।
ਹਾਂ ਮਾਸੀ।
ਹੁਣ ਇਹਨੇ ਰੌਲਾ ਪਾਤਾ ਨਾ ਤਾਂ ਤੁਹਾਨੂੰ ਫੜੇ ਜਾਵਾਂਗੇ।
ਹਾਂ, ਸਾਨੂੰ ਕਿਸੇ ਦੀ ਨਹੀਂ ਲੋੜ। ਪਤਾ ਕੀ ਹੈ, ਹੈ ਤੇ ਕ੍ਰਾਈਮ ਹੀ ਹੈ ਨਾ ਇੱਕ ਕਿਸਮ ਦਾ, ਭਾਵੇਂ ਅਸੀਂ ਆਪਣੀ ਹਰਪ੍ਰੀਤ ਵਾਸਤੇ ਸਭ ਕੁਝ ਕਰਦੇ ਪਏ। ਆਂਢ ਗੁਆਂਢ, ਤੂੰ ਵੀ ਨਾ ਆਪਣੇ ਘਰ ਨੂੰ ਤੁਰ ਜਾ। ਉਹ ਇਹਦੇ ਬਹਾਨੇ ਕੋਈ ਇਹਨੂੰ ਚੈੱਕ ਕਰਨ ਨੂੰ ਇੱਧਰ ਆ ਗਿਆ, ਉਹ ਜਾਣਦੀ ਜੋ ਤੁਹਾਡੀ ਨਾਲ ਦੀ ਨਰਸ ਅਗਲੇ ਤੁਸੀਂ ਦੱਸੀ ਸੀ, ਹੋਰ ਸਾਡੇ ਭਾਅ ਦਾ ਕੋਈ ਸਿਆਪਾ ਪੈ ਜਾਏਗਾ।
ਹਾਂ।
ਇਹਦੇ ਲਈ ਕੰਨੋਂ ਕਾਨ ਕੇ ਇਹਨੂੰ ਖਬਰ ਨਾ ਹੋਵੇ, ਤਦੇ ਹਨੇਰੇ ਪਏ ਰਾਤੀ 1 ਵੱਜਣ ਦਿਆ ਰਾਤ ਦਾ, ਅਸੀਂ ਕਿਹੜੇ ਵੇਲੇ ਆਏ ਆ? ਇੱਕ ਤਾਂ ਤੁਹਾਡੇ ਪਿੰਡ ਦੇ ਕੁੱਤੇ ਬੜੇ ਭੌਂਕਦੇ ਨੇ।
ਨਹੀਂ ਕੁੱਤੇ ਥਾਂ ਥਾਂ ਹੀ ਬਥੇਰੇ ਆ।
ਕੋਈ ਨਾ, ਮੰਮੀ ਨਾਲ ਮੈਂ ਗੱਲ ਕਰਦੀ, ਜੇ ਹਰਪ੍ਰੀਤ ਜੀ ਠੀਕ ਹੁੰਦੇ ਨਾ, ਉਹਨਾਂ ਨੂੰ ਘਰੇ ਬਾਈ ਜਾਂਦੇ ਤੇ ਅਸੀਂ ਚੱਲ ਜਾਂਦੇ ਇੱਥੋਂ।
ਤੂੰ ਆਪਣੇ ਘਰ
ਨਹੀਂ ਨਹੀਂ, ਮੈਂ ਤੈਨੂੰ ਆਹ ਥੋੜੀ ਕਿਹਾ ਹੈਗਾ ਵੈ, ਮੈਂ ਤੈਨੂੰ ਕਿਹਾ ਵੈ ਕਿ ਐਸ ਹਾਲਤ ਵਿੱਚ ਤੂੰ ਇੱਥੇ ਨਾ ਰੋ, ਤੇਰੇ ਬਹਾਨੇ ਕੋਈ ਨਰਸ ਆ ਗਈ ਤੇ ਇੱਧਰ ਦਾ ਸਿਆਪਾ ਨਾ ਪੈ ਜੇ। ਇੱਕ ਤਾਂ ਜੀ ਮੇਰੀ ਗੱਲ ਨੂੰ ਪੁੱਠਾ ਲੈ ਲੈਂਦਾ ਹਰ ਕੋਈ।
ਚੱਲ ਛੱਡ ਆਪਣੀ ਗੱਲਾਂ, ਇਹਨੂੰ ਵੇਖ ਹੋਸ਼ ਤਾਂ ਨਹੀਂ ਆਉਂਦਿਆ।
ਮੈਂ ਨਹੀਂ ਆਹ ਵੇਖੋ ਰੱਖੀ ਹੋਈ ਮੈਂ ਦਵਾਈ ਕੋਲ। ਮੇਰੀ ਗੱਲ ਸੁਣੋ ਹੁਣ, ਆਹ ਤੇ ਇੰਜ ਰਹੇਗੀ, ਅਰਜਨ ਕਿੰਨੇ ਇੱਥੇ ਆਏਗਾ?
ਉਹ ਆਏਗਾ, ਜੋ ਦੋ ਚਾਰ ਦਿਨ ਹੋਏ ਫੋਨ ਨਾ ਨਾ ਆਇਆ ਤਾਂ ਅਰਜਨ ਆਪ ਆਊਗਾ।
ਅੱਛਾ।
ਮੇਰਾ ਇਰਾਦਾ ਇੱਕ ਵਾਰੀ ਮੈਂ ਸੇਵਕ ਨਾਲ ਨਾ ਗੱਲ ਕਰਦਾ ਇਹ ਚੀਜ਼ ਬਾਰੇ।
ਹਾਂ, ਸੇਵਕ ਨੂੰ ਸਾਰਾ ਕੁਝ ਦੱਸ ਦੇ।
ਹਾਂ।
ਹਾਂ।
ਤੇ ਸੇਵਕ ਨੂੰ ਕਹੋ ਉਹਨੂੰ ਉੱਥੋਂ ਵਹਿ ਲੈ ਕੇ ਆ ਜਾ ਕੇ ਤੇਰੀ ਮਾਂ ਸੀ ਫੜ ਲਈ ਹੋਈ ਹੈ।
ਆਪ ਤੇ ਪਤਾ ਨਹੀਂ ਉਹਨਾਂ ਨੇ ਲਿਆਉਣਾ ਕਿ ਨਹੀਂ ਲਿਆਉਣਾ, ਪਰ ਇੰਨਾ ਪਤਾ ਵਾ ਕਿ ਅਰਜਨ ਜ਼ਰੂਰ ਆ ਜਾਊਗਾ ਜੇ ਉਹਨੂੰ ਪਤਾ ਲੱਗ ਗਿਆ।
ਉਹ ਆਂਦੇ ਅਰਜਨ ਨੂੰ ਤਾਂ ਵੇਖਣਾ ਵਾ।
ਹਾਂ।
ਹਾਂ, ਤੇ ਕਹਿ ਦਈਏ ਨਾ ਅਰਜਨ ਨੂੰ ਕਿ ਅਸੀਂ ਉਹਦੀ ਮਾਂ ਫੜ ਲਈ ਹੈ।
ਕਹਿਣਾ ਕੁਛ ਨਹੀਂਗਾ, ਉਹ ਆਪੇ ਲੱਭਦਾ ਆਊਗਾ।
ਅੱਛਾ, ਮੇਰੀ ਗੱਲ ਸੁਣਨੀ, ਜਦੋਂ ਇਹਨੂੰ ਫੋਨ ਕਰੇਗਾ ਤਾਂ ਫੋਨ ਨਹੀਂ ਸੁਣੇਗੀ
ਬਸ।
ਹਾਂ।
ਤੇ ਕੋਈ ਰੱਫੜਖਾਨਾ ਤਾਂ ਨਹੀਂ ਪੈ ਜਾਏਗਾ? ਸਾਨੂੰ ਪੁੱਛ ਗਿੱਛ ਕਰਨੀ ਕੋਈ ਆ ਜਾਏਗਾ।
ਉਹ ਪੁੱਛ ਗਿੱਛ ਕਰਨਾ ਉਹਨੇ ਹੀ ਆਉਣਾ ਵਾ, ਹਰਪ੍ਰੀਤ ਦਾ ਮਗਰ ਉਹਨੇ ਆਉਣਾ ਨਾ।
ਹਾਂ।
ਵੀ ਮੇਰੀ ਗੱਲ ਨਹੀਂ ਸਮਝਦੇ ਪਏ। ਹੁਣ ਕੁੜੀ ਵੀ ਸਹੁਰੇ ਨਹੀਂ ਰਹਿੰਦੀ ਪਈ, ਜਾਂ ਤਾਂ ਕੁੜੀ ਨੂੰ ਉੱਧਰ ਤੋਰਦੀ ਹੈ ਥੋੜੇ ਦਿਨ ਵਾਸਤੇ, ਲੋਕਾਂ ਨੂੰ ਨਜ਼ਰ ਆਵੇ ਕਿ ਇਹ ਕਿਤੇ ਗਈ ਹੈ।
ਉਹ ਕਿਤੇ ਨਹੀਂ ਤੋੜਨਾ, ਅਰਜਨ ਨੇ ਸਿੱਧਾ ਇੱਧਰ ਹੀ ਆਉਣਾ ਵਾ।
ਕੋਈ ਪੁਲਿਸ ਵਾਲਾ ਕੰਮ ਨਾ ਹੋਵੇ।
ਉਹ ਮਹੱਲੇ ਵਾਲੇ ਦੱਸਣਗੇ ਨਹੀਂ।
ਉਹ ਨਹੀਂ ਆਉਂਦਾ, ਉਹ ਆਪੇ ਵੇਖੇਗਾ ਵੀ ਮੇਰੀ ਮਾਂ ਕਿੱਧਰ ਗਈ, ਉਹਨੇ ਮਾਂ ਨੂੰ ਤੇ ਲੱਭਣਾ ਨਾ, ਤੇ ਮਾਂ ਦੇ ਬਹਾਨੇ ਹੀ ਆਏ।
ਹਾਂ, ਹਰਪ੍ਰੀਤ ਨੂੰ ਫੋਨ ਕਰੇਗਾ ਹੁਣ ਉਹ।
ਹਾਂ।
ਜ਼ਿਆਦਾ ਟੈਨਸ਼ਨ ਨਾ ਲੈ।
ਅੱਛਾ, ਤੁਸੀਂ ਨਾ ਹੁਣ ਕਿਤੇ ਵੀ ਜਾਇਓ, ਇੱਥੇ ਹੀ ਰਹਿਣਾ ਤੁਸੀਂ।
ਉਹ ਮੈਂ ਇੱਥੇ ਹੀ ਆ, ਮੈਂ ਕਿੱਥੇ ਜਾਣਾ ਵਾ?
ਹਾਂ, ਬਹੁਤ ਟੈਨਸ਼ਨ ਹੁੰਦੀ ਪੁੱਤ, ਸਾਰੇ ਰਸਤੇ ਭੁੱਖੇ ਆਏ ਆ। ਵੈਸੇ ਵੀ ਸਵੇਰ ਦਾ ਇਹਦੇ ਕਰਕੇ ਕੁਝ ਖਾਦਾ ਨੀ, ਇੰਨਾ ਕੁੱਤ ਖਾਨਾ ਪਾਇਆ, ਚੀਕਾਂ ਮਾਰਿਆ ਵੇ ਮੇਰੇ ਦੰਦੀ ਵੜ ਕੇ ਮੇਰੇ ਹੱਥ ਦਾ ਵੇ ਹਾਲ ਕੀ ਕੀਤਾ ਈ, ਮੇਰਾ ਤਾਂ ਹੱਥ ਹੀ ਕੱਢ ਕੇ ਮੇਰਾ ਖਾ ਗਈ। ਮੈਂ ਤਾਂ ਇਹਦਾ ਮੂੰਹ ਹੀ ਬੰਦ ਕਰਦੀ ਰਹਿ ਗਈ। ਇੰਨੀਆਂ ਚੀਕਾਂ ਕਿਤੇ ਮਾਰੇ, ਹੱਥ ਮੇਰੇ ਇੱਥੇ ਮਾਰੇ, ਕਿਤੇ ਲੱਤਾਂ ਮਾਰੇ, ਬੜੀ ਮੁਸ਼ਕਲ ਕਾਬੂ ਹੋਈ।
ਹਾਂ। ਹਾਂ।
ਤੇ ਜਿਵੇਂ ਇਹਨੂੰ ਮੈਂ ਚੁੱਕ ਕੇ ਪਿੱਛੋਂ ਲਿਆਈ ਆ ਨਾ, ਮੈਨੂੰ ਤਾਂ ਲੱਗਦਾ ਮੇਰੇ ਲੱਕ ਨੂੰ ਚੁੱਕ ਹੀ ਪੈ ਜਾਣੀ ਹੈ।
ਹਾਂ, ਪੈ ਜਾਣੀ ਤੈਨੂੰ ਚੁੱਕ, ਤੂੰ ਵੀ ਸਵਾਦ ਲੈਣ ਨੂੰ ਗਾਂਹ ਗਾਂਹ ਹੋਣ ਡਈ ਆਂ।
ਤੇ ਨਾ ਮਹੱਲੇ 'ਚ ਮੈਂ ਰੌਲਾ ਪਵਾ ਲੈਂਦੀ, ਪਵਾਓ ਹਾਂ ਇੱਥੇ ਰੌਲਾ, ਖੋਲਾਂ ਮੂੰਹ, ਤੁਹਾਡਾ ਪਿੰਡ ਸਾਰਾ ਇਕੱਠਾ ਹੋ ਜਾਣਾ
ਹਾਂ।
ਉਹ ਪਹਿਲਾਂ ਕਿਉਂ ਮੂੰਹ ਖੋਲਿਆ?
ਵੈ।
ਆਹੋ।
ਚੰਗਾ, ਕੋਈ ਰੋਟੀ ਪਾਣੀ ਕੁਛ ਤਿਆਰ ਕੀਤਾ ਹੋਇਆ ਕਿ ਨਹੀਂ?
ਚਲੋ। ਹਾਂਜੀ, ਮੈਂ ਬਣਾਇਆ ਵਾ, ਮੈਂ ਤੁਹਾਡੇ ਲਈ ਕੁਝ ਖਾਣ ਲਈ ਲੈ ਕੇ ਆਉਂਦੀ ਹਾਂ, ਧਿਆਨ ਰੱਖਿਓ।
ਮੈਂ ਜਾਵਾਂ?
ਨਹੀਂ ਨਹੀਂ, ਕੋਈ ਨਾ, ਤੁਸੀਂ ਬੈਠੋ, ਮੈਂ ਕਰਦੀ।
ਤੂੰ ਪੁੱਤ ਕਿੱਦਾਂ ਬਣਾਏਂਗੀ?
ਜਾਓ, ਬਣਾਈ ਹੋਈ ਕਹਿੰਦੀ ਨਾਲ ਲਾ ਕੇ ਪਾ ਲਿਓ। ਮੇਰੇ ਕੋਲ ਤਾਂ ਨਹੀਂ ਜੇ ਉੱਠਿਆ ਜਾਣਾ, ਮੇਰੇ ਤਾਂ ਲੱਕ ਬੜੀ ਪੀੜ ਹੁੰਦੇ ਆ।
ਚੱਲ ਆ। ਆ ਚੱਲੀਏ।
ਚਲੋ।
ਚੱਲ।
ਮੈਂ ਲੱਕ ਸਿੱਧਾ ਕਰ ਲਾਂ, ਉਧਰ ਤੁਸੀਂ ਬਹਿ ਜਾਓ ਉਹਦੇ ਲਾਗੇ।
ਸਿਮਰਤ, ਕੁਝ ਖਾ ਪੀ ਲੈਣਾ ਸੀ, ਦੁੱਧ ਦੱਧ ਪੀ ਲਾ। ਸਿਮਰਤ, ਮੈਂ ਤੈਨੂੰ ਕਹਿਣ ਡਈ ਪੁੱਤ, ਕਿੱਥੇ ਗਵਾਚੀ ਫਿਰਨ ਡਈ?
ਹਾਂਜੀ ਦਾਦੀ। ਕੁਛ ਨਹੀਂ, ਵੈਸੇ ਹੀ।
ਨਹੀਂ ਨਹੀਂ, ਤੂੰ ਬੜੀ ਟੈਨਸ਼ਨ ਜੀ ਚ ਲੱਗਣ ਡਈ, ਦੱਸ ਪੁੱਤ ਕੀ ਗੱਲ ਹੋਈ?
ਦਾਦੀ, ਟੈਨਸ਼ਨ ਇੱਕ ਕੇ ਦੋ, ਮੈਨੂੰ ਤਾਂ ਸਮਝ ਨਹੀਂ ਆਉਂਦਾ ਮੈਂ ਕਰਨਾ ਤੇ ਕਰਾਂ ਕੀ ਹੁਣ।
ਹਾਂ। ਤੂੰ ਪੁੱਤ ਇੰਨੀਆਂ ਟੈਨਸ਼ਨਾਂ ਕਾਹਲੀ ਲੈਣ ਡਈ ਆਂ?
ਦਾਦੀ ਵੇਖੋ ਹਾਂ, ਕੁਝ ਵੀ ਚੀਜ਼ ਨਾ ਚੰਗੀ ਨਹੀਂ ਚੱਲਣ ਦੀ ਮੇਰੀ ਜ਼ਿੰਦਗੀ 'ਚ।
ਹਾਂ।
ਮੈਨੂੰ ਤੇ ਕੁਝ ਨਹੀਂ ਸਮਝ ਆਉਂਦਾ ਮੈਂ ਕਰਾਂ ਤੇ ਕਰਾਂ ਕੀ ਹੁਣ।
ਮੈਨੂੰ ਦੱਸ ਪੁੱਤ ਤੂੰ ਕਿਹੜੀ ਗੱਲ ਆ, ਦੱਸ।
ਤੁਹਾਨੂੰ ਵੀ ਪਤਾ ਵਾ ਸੇਵਕ ਇੱਥੇ ਨਹੀਂ ਹੈਗੇ।
ਹਾਂ।
ਹੁਣ ਜਿਹੜੇ ਕੰਮ ਬੰਦੇ ਨੇ ਆਪ ਅੱਗੇ ਹੋ ਕੇ ਕਰਨਾ ਵਾ, ਉੱਥੇ ਮੈਂ ਤੁਰੀ ਫਿਰਦੀ ਆ।
ਡਾਕਟਰ ਕੋਲ ਜਾਵਾਂ, ਉੱਥੇ ਅਗਲੇ 100 ਗੱਲ ਪੁੱਛਦੇ ਆ ਕਿ ਤੁਹਾਡੇ ਹਸਬੈਂਡ ਨਾਲ ਆਏ ਆ। ਮੈਂ ਉਹਨਾਂ ਨੂੰ ਕੀ ਕਵਾਂ ਕਿ ਅਗਲੇ ਬਾਹਰ ਗਏ ਆ। ਤੁਹਾਨੂੰ ਪਤਾ ਵਾ, ਇੱਕ ਨੂੰ ਦੱਸੀਏ ਨਾ ਤੇ ਚਾਰ ਜਣਿਆਂ ਨੂੰ ਲਾਗੇ ਗੱਲ ਸੁਣਦੀ ਆ।
ਹਾਂ।
ਮੈਂ ਤੇ ਕੋਈ ਗੱਲ ਵੀ ਨਹੀਂ ਕਰਦੀ, ਮੈਂ ਆਖ ਦਿੰਦੀ ਨਹੀਂ, ਉਹਨਾਂ ਨੂੰ ਕੰਮ ਪੈ ਗਿਆ, ਇਸ ਕਰਕੇ ਨਹੀਂ ਆਏ। ਤੁਸੀਂ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਗਏ ਨੂੰ, ਹਰ ਵਾਰੀ ਮੈਂ ਇਹੋ ਚੈੱਕਅਪ ਕਰਾਉਣ ਜਾਂਦੀ, ਕਦੀ ਉਹ ਮੇਰੇ ਨਾਲ ਨਹੀਂ ਹੁੰਦੇ। ਠੀਕ ਹੈ, ਤੇ ਉੱਦਾਂ ਮੈਂ ਕੋਈ ਗੱਲ ਕਰਾਂ ਤੇ ਤਦ ਨਹੀਂ ਮੈਨੂੰ ਕਿਸੇ ਪਾਸੇ ਸੁੱਝਣ ਦਿੰਦੀ। ਹੁਣ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਕਰੋ, ਜਲਦੀ ਆ ਜਾਓ।
ਫੇਰ?
ਉਹਨਾਂ ਨੇ ਗਾੜੀ ਹੋਰ ਮੇਰੇ ਗਾੜੀ ਸ਼ਰਤ ਰੱਖ ਦਿੱਤੀ ਆ।
ਕੀ?
ਕਹਿੰਦਾ ਸਿਮਰਤ, ਮੈਂ ਓਨਾ ਚਿਰ ਤੱਕ ਵਾਪਸ ਨਹੀਂ ਆਉਣਾ ਜਿੰਨਾ ਚਿਰ ਤੱਕ ਪਾਪਾ ਇੱਥੋਂ ਨਹੀਂ ਗਏ।
ਨਹੀਂ ਪੁੱਤ, ਏਦਾਂ ਨਾ ਕਰ, ਉਹਨੂੰ ਸਮਝਾ ਤੂੰ।
ਮੰਮੀ ਵੀ ਇੱਕ ਕੇ ਦੋ, ਕਿੰਨਾ ਮੈਂ ਸਮਝਾਉਂਦੀ ਆ ਕਿ ਵੇਖੋ ਜੋ ਕੁਝ ਹੋ ਜਾਂਦਾ ਵਾ, ਪੁਰਾਣੀਆਂ ਗੱਲਾਂ ਵਾ, ਭੁੱਲ ਜਾਓ ਚੀਜ਼ਾਂ ਨੂੰ, ਤੁਸੀਂ ਕਿਉਂ ਦੇ ਜੇ ਇੱਕ ਚੀਜ਼ ਨੂੰ ਲੈ ਕੇ ਅੱਗੇ ਤੁਰਨ। ਪਰ ਉਹਨਾਂ ਦੇ ਨਾ ਮਨ 'ਚ ਉਹ ਚੀਜ਼ ਜਾਣ ਹੀ ਨਹੀਂ ਦੇਈ। ਕਹਿੰਦਾ ਸਿਮਰਤ, ਜੋ ਕੁਝ ਬਚਪਨ 'ਚ ਮੇਰੇ ਨਾਲ ਬੀਤਦਾ ਰਿਹਾ ਨਾ, ਇਹ ਮੈਨੂੰ ਪਤਾ ਵਾ। ਮੈਂ ਕਿਹਾ ਕਿ ਮੈਂ ਤੁਹਾਡੀ ਹਰ ਗੱਲ ਨਾਲ ਐਗਰੀ ਆ ਕਿ ਤੁਸੀਂ ਜੋ ਕਹਿੰਦੇ ਜੇ ਠੀਕ ਕਹਿੰਦੇ ਜੇ, ਸਮਝਦੀ ਮੈਂ ਤੁਹਾਡੇ ਦੁੱਖ ਨੂੰ, ਕਿਉਂਕਿ ਮੈਂ ਵੀ ਉਸ ਚੀਜ਼ 'ਚੋਂ ਲੰਘੀ ਆ। ਹੁਣ ਤੁਸੀਂ ਵੇਖ ਲਓ ਹਾਂ, ਹੁਣ ਆ ਵੇਖਿਆ ਜਾਵੇ ਨਾ ਤੇ ਮੈਂ ਵੀ ਉਸ ਚੀਜ਼ 'ਚੋਂ ਨਿਕਲੀ ਆ। ਨਾ ਤੇ ਮੈਨੂੰ ਮਾਂ ਦਾ ਪਿਆਰ ਮਿਲਿਆ, ਨਾ ਤੇ ਪਿਓ ਦਾ, ਤੇ ਜੇ ਥੋੜੀ ਜਿਹੀ ਉਮਰ ਵੇਖੀ ਤੇ ਨਾ ਦਾਦੀ ਦਾ, ਤੇ ਜੇ ਉੱਧਰ ਗਈ ਤੇ ਨਾ ਮਾਮੀ ਦਾ। ਮੈਂ ਕਿਹੜਾ ਹਰ ਚੀਜ਼ 'ਚ ਪੂਰੀ ਪਈ ਆ, ਹਰ ਚੀਜ਼ 'ਚ ਤਾਂ ਵਾਂਝੀ ਰਹੀ ਮੈਂ।
ਚੱਲ ਪੁੱਤ, ਪਿਛਲੀਆਂ ਗੱਲਾਂ ਛੱਡ ਤੂੰ, ਤੇ ਜੋ ਵੀ ਕੀਤਾ ਚਲੋ ਵਧੀਆ ਕੀਤਾ। ਜੇ ਆਪਾਂ ਸੋਚੀਏ ਨਾ ਵੀ ਆਪਾਂ ਅੰਜੂ ਦੇ ਮੂੰਹ ਨੂੰ ਸੇਵਕ ਗਿਆ ਜਾਂ ਤੂੰ ਭੇਜਿਆ, ਤੇ ਆਪਾਂ ਉਹਦੇ ਮੂੰਹ ਨੂੰ ਨਹੀਂ ਭੇਜਿਆ, ਇਹ ਤੇ ਹਰਪ੍ਰੀਤ ਦੇ ਮੂੰਹ ਨੂੰ ਭੇਜਿਆ। ਚੱਲ ਪੁੱਤ, ਜੇ ਕਿਸੇ ਦਾ ਭਲਾ ਹੋ ਜਾਵੇ, ਕਿਸੇ ਦਾ ਘਰ ਵਸ ਜੇ, ਤੇ ਇਸ ਤੋਂ ਵੱਡਾ ਪੁੰਨ ਪੁੱਤ ਕੋਈ ਨਹੀਂ ਹੁੰਦਾ। ਵੇ ਪੁੱਤ, ਕੰਜਰ ਆ ਜਾਵੇ ਤੇ ਚੰਗਾ ਹੀ ਹੈ, ਤਿੰਨ ਤਿੰਨ ਵਿਆਹ ਕਰਕੇ ਬੈਠਾ ਉੱਥੇ ਹੈਂ, ਤੇ ਕਿੰਨਾ ਪੈਸਾ ਬਰਬਾਦ ਕੀਤਾ, ਜੋ ਕੁਛ ਅੰਜੂ ਨੇ ਵੇਚ ਵੱਟ ਕੇ ਦੇਤਾ, ਕੁੜੀ ਦੀ ਕਿੰਨੀ ਪੁੱਤ ਜ਼ਿੰਦਗੀ ਖਰਾਬ ਆ। ਤੇ ਉੱਤੋਂ ਉਹ ਵੇਖ ਲਾ, ਜੇ ਪੁੱਤ ਭੱਜ ਜਾਂਦੀ ਤੇ ਆਪਾਂ ਨੂੰ ਕੀ ਲੱਭਣਾ ਸੀ? ਮਸਾਂ ਹੀ ਅਸੀਂ ਸਾਰਿਆਂ ਨੇ ਫੜ ਫੜਾ ਕੇ ਤੈਨੂੰ ਮਸਾਂ ਹੀ ਬੰਨ ਕੇ ਰੱਖਿਆ। ਪੁੱਤ ਹੈ ਤੇ ਖਿਲਾਫ ਹੀ ਹੈ ਨਾ ਕੰਮ।
ਸਭ ਕੁਝ ਮੈਂ ਤੁਹਾਡੀ ਗੱਲ ਨੂੰ ਵੀ ਸਮਝਦੀ ਹਾਂ, ਪਰ ਸੇਵਕ ਦੀ ਗੱਲ ਨੂੰ ਵੀ ਸਮਝਦੀ ਹਾਂ। ਉਹ ਵੀ ਮੈਨੂੰ ਨਾ ਸਮਝਾ ਦਿੰਦੇ ਆ ਕਿ ਸਿਮਰਤ, ਮੈਨੂੰ ਥੋੜਾ ਟਾਈਮ ਦੇ, ਕੋਈ ਗੱਲ ਨਹੀਂ, ਮੈਂ ਆ ਜਾਊਂਗਾ, ਆ ਜਾਊਂਗਾ। ਜੇ ਗੱਲ ਡੈਡੀ ਦੀ ਰੱਖਾਂ ਤਦ ਨਹੀਂ ਉਹ ਮੰਨਦੇ, ਉਹ ਕਹਿੰਦੇ ਜਦੋਂ ਇਹ ਚੱਲ ਜਾਣਗੇ ਮੈਂ ਫੇਰ ਆਊਂਗਾ। ਮੈਨੂੰ ਤੇ ਆਪ ਨਹੀਂ ਕੁਛ ਸਮਝ ਆਉਂਦੀ ਕਿਤੇ ਦਾਦੀ, ਮੈਂ ਹਰਪ੍ਰੀਤ ਦਾ ਘਰ ਵਸਾਉਂਦੀ ਵਸਾਉਂਦੀ ਕਿਤੇ ਆਪਣਾ ਘਰ ਨਾ ਉਜਾੜ ਕੇ ਬਹਿ ਜਾ।
ਓਹੋ ਨਹੀਂ ਪੁੱਤ, ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਆਪਣਾ ਧਿਆਨ ਰੱਖ। ਵੇਖ ਨੰਨੀ ਜੀ ਜਾਨ ਦਾ ਵੀ ਸੋਚ, ਤੇ ਤੂੰ ਇੰਜ ਕਰ, ਤੂੰ ਸੇਵਕ ਨੂੰ ਪੁੱਤ ਪਿਆਰ ਨਾਲ ਸਮਝਾ। ਜੇ ਉਹਦਾ ਪਿਓ ਚਲੇ ਹੀ ਗਿਆ ਤੇ ਵੇਖ ਪੈਸਾ ਧੇਲਾ ਤੇ ਭੇਜਦਾ ਸੀ ਨਾ, ਇਹਦੇ ਇਲਾਜ ਵਾਸਤੇ ਵੀ ਪੈਸੇ ਭੇਜਦਾ ਸੀ ਪੁੱਤ, ਕੋਈ ਗੱਲ ਨਹੀਂ, ਪਿਓ ਵਾ।
ਦਾਦੀ, ਇਹ ਗੱਲ ਨਾ ਮੈਂ ਇੱਕ ਵਾਰੀ ਨਹੀਂ, ਮੈਂ ਉਹਨਾਂ ਨੂੰ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੇਖੋ ਜੇ ਅੱਜ ਤੁਸੀਂ ਠੀਕ ਹੋਏ ਜੇ, ਜੇ ਤੁਸੀਂ ਮੇਰੇ ਨਾਲ ਸਹੀ ਚੱਲਣ ਦੇ ਜੇ, ਐਡੀ ਦੂਰ ਜਾ ਕੇ ਬੈਠੇ ਜੇ, ਅਕਸਰ ਇਲਾਜ ਕਰਕੇ ਤੁਸੀਂ ਠੀਕ ਹੋਏ ਜੇ।
ਹਾਂ।
ਫ੍ਰੀ ਤੇ ਇਲਾਜ ਵੀ ਨਹੀਂ ਹੁੰਦੇ, ਜੇ ਪੈਸੇ ਲੱਗੇ ਆ ਮਗਰ, ਜੇ ਉਹਨਾਂ ਨੇ ਕਮਾਇਆ ਵਾ ਤੇ ਤਦ ਹੀ ਠੀਕ ਹੋਏ ਆ। ਪਰ ਇਸ ਗੱਲ ਨੂੰ ਸਮਝੇ ਤੇ ਫੇਰ ਹੀ ਆ ਨਾ।
ਵੇ ਪੁੱਤ, ਗੱਲਾਂ ਤੇ ਸਾਰੀਆਂ ਸਹੀ ਆ, ਤੇਰੀਆਂ ਵੀ ਤੇ ਮੇਰੀਆਂ ਵੀ। ਮੈਂ ਤੈਨੂੰ ਕਿੰਨਾ ਸਮਝਾਇਆ ਸੀ ਪੁੱਤ, ਕਿਸੇ ਪਿੱਛੇ ਆਪਣਾ ਘਰ ਨਾ ਖਰਾਬ ਕਰ ਲਈ।
ਦਾਦੀ, ਤੁਹਾਨੂੰ ਪਤਾ ਮੰਮੀ ਵੀ ਨਾ ਮੈਨੂੰ ਇਸੇ ਗੱਲੋਂ ਕੋਸਦੇ ਆ, ਕਹਿੰਦੇ ਸਿਮਰਤ ਜੋ ਕੁਝ ਵੀ ਕੀਤਾ ਨਾ ਤੁਸੀਂ ਦੋਵਾਂ ਨੇ ਕੀਤਾ, ਮੈਨੂੰ ਪੁੱਛਿਆ? ਤੁਹਾਨੂੰ ਪਤਾ ਚਲੋ ਠੀਕ ਆ, ਮੇਰੀਆਂ ਗਲਤੀਆਂ ਵਾ, ਚਲੋ ਮੈਂ ਨਹੀਂ ਉਹਨਾਂ ਨੂੰ ਰੋਕ ਸਕਦੀ, ਪਰ ਤੁਹਾਨੂੰ ਨਹੀਂ ਪਤਾ ਉਹ ਬੜੇ ਜਿੱਦੀ ਆ। ਜੇ ਉਹਨਾਂ ਨੇ ਕਹਿ ਤਾ ਨਾ ਉਹ ਚੀਜ਼ ਕਰਨੀ ਹੀ ਕਰਨੀ ਆ, ਫਿਰ ਚਾਹੇ ਮੈਂ ਸਾਥ ਦੇਵਾਂ ਭਾਵੇਂ ਨਾ ਦੇਵਾਂ, ਉਹਨਾਂ ਨੇ ਹਰ ਹੀਲੇ ਉਹ ਚੀਜ਼ ਕਰਨੀ ਹੀ ਹੁੰਦੀ ਆ। ਇਹ 'ਚ ਮੈਂ ਉਹਨਾਂ ਨੂੰ ਕੀ ਕਹਿ ਦੇਣੀ ਕਿ ਤੁਸੀਂ ਕਿਉਂ ਚੱਲੇ ਜੇ? ਜੇ ਹੁਣ ਉਹਨਾਂ ਨੇ ਵਾਅਦਾ ਕੀਤਾ ਵਾ, ਉਹ ਕਹਿ ਕੇ ਗਏ ਕਿ ਸਿਮਰਤ ਜਿੰਨਾ ਚਿਰ ਤੱਕ ਉਹਦੀ ਜ਼ਿੰਦਗੀ ਸਭ ਕੁਝ ਸਹੀ ਨਹੀਂ ਨਾ ਹੋ ਜਾਂਦਾ, ਮੈਂ ਉਹਨਾਂ ਚਿਰ ਤੱਕ ਵਾਪਸ ਨਹੀਂ ਆਉਣਾ। ਤੇ ਮੈਂ ਹੁਣ ਇਹ 'ਚ ਦੱਸੋ ਕੀ ਕਰਾਂ?
ਵੇ ਪੁੱਤ, ਤੇਰੀ ਸੱਸ ਨੇ ਵੀ ਮਾਵਾਂ ਨਾਲੋਂ ਵੱਧ ਤੇਰੇ ਨਾਲ ਪਿਆਰ ਕਰਦੀ, ਸਿਰਫ ਤੁਹਾਡੇ ਨਾਂ ਦੱਸਣ ਕਰਕੇ ਨਾਰਾਜ਼ ਹੋਏ ਆ ਨਾ। ਇੰਨੀ ਚੰਗੀ ਤੈਨੂੰ ਸੱਸ ਮਿਲੀ, ਸੱਸ ਨਹੀਂ ਮਾਂ ਮਿਲੀ ਪੁੱਤ।
ਦਾਦੀ ਇਸੇ ਕਰਕੇ ਤੇ ਮੈਂ ਰੋਂਦੀ ਆ ਕਿ ਜਿਹੜੀ ਮਾਂ ਨੇ ਅੱਜ ਤੱਕ ਕਦੀ ਮੈਨੂੰ ਕਿਤੇ ਝਿੜਕ ਤੱਕ ਨਹੀਂ ਮਾਰੀ ਸੀ, ਤੇ ਉਹੀ ਮਾਂ ਅੱਜ ਮੇਰੇ ਨਾਲ ਗੱਲ ਤੱਕ ਨਹੀਂ ਕਰਨਾ ਚਾਹੁੰਦੇ। ਇੱਕੋ ਗੱਲ ਦੇ ਬਾਰ-ਬਾਰ ਦੋਸ਼ ਲਾ ਦਿੰਦੇ ਕਿ ਸਿਮਰਤ ਜੇ ਮੇਰੇ ਮੁੰਡੇ ਨੂੰ ਬਾਹਰ ਜਾ ਕੇ ਕੁਛ ਹੋ ਗਿਆ ਨਾ ਤੇ ਤੂੰ ਕਿੱਥੋਂ ਦੇਵੇਂਗੀ ਮੇਰਾ ਮੁੰਡਾ, ਕੌਣ ਜ਼ਿੰਮੇਵਾਰ ਹੋਊਗਾ, ਕਿ ਕੀ ਕਰੇਂਗੀ ਤੂੰ, ਤੂੰ ਕੁਝ ਕਰ ਸਕਦੀ ਹੈ ਜਾਂ ਤੂੰ ਚੱਲ ਜੇਗੀ ਮਗਰ। ਅਜੇ ਤੱਕ ਕਿ ਪਾਪਾ ਵੀ ਮੈਨੂੰ ਬੋਲਣ ਦਿਆ ਪਏ, ਕਹਿੰਦੇ ਮਾਂ ਦਾ ਤੇ ਚੱਲ ਮੈਂ ਤੇਰੀ ਦਾ ਮੰਨਦਾ ਵਾਂ, ਪਰ ਘੱਟੋ ਘੱਟ ਤੂੰ ਤੇ ਸਿਆਣੀ ਬਣਦੀ, ਤੈਨੂੰ ਨੀ ਪਤਾ ਸੀ ਕਿ ਏਡੀ ਦੂਰ ਤੂੰ ਮੁੰਡਾ ਤੋਰ ਦਿੱਤਾ, ਉਹ ਵੀ ਇਕੱਲਾ, ਨਾਲ ਕੋਈ ਜਾਂਦਾ ਤੇ ਸਹੀ।
ਉਹ ਪੁੱਤ, ਉਹ ਆਪਣੀ ਜਗ੍ਹਾ ਸਹੀ ਹੈਗੇ ਆ, ਉਹਨਾਂ ਦੀ ਹਰ ਗੱਲ ਮੰਨਣ ਯੋਗ ਆ।
ਤੁਹਾਨੂੰ ਪਤਾ ਦਾਦੀ, ਜਿਸ ਦਿਨ ਮੈਂ ਉਸ ਘਰ 'ਚ ਵਿਆਹ ਕੇ ਗਈ ਸੀ ਨਾ, ਮੈਨੂੰ ਨੀ ਪਤਾ ਸੀ ਕਿ ਮੇਰੀ ਮਾਂ, ਮੇਰੀ ਸੱਸ ਨਹੀਂ, ਉਹ ਮੇਰੀ ਮਾਂ ਬਣੂਗੀ। ਉਹ ਪਿਆਰ ਨਾ ਕਦੀ ਤੁਸੀਂ ਵੀ ਨਹੀਂ ਮੈਨੂੰ ਦੇ ਸਕਦੇ ਤੇ ਨਾ ਹੀ ਕਦੀ ਮਾਮੀ ਨੇ ਦਿੱਤਾ ਜੋ ਪਿਆਰ ਮੈਨੂੰ ਉਹਨਾਂ ਨੇ ਦਿੱਤਾ। ਉਹਨਾਂ ਨੇ ਮੈਨੂੰ ਧੀ ਬਣਾ ਕੇ ਰੱਖਿਆ ਸੀ ਤੇ ਜਿਸ ਦਿਨ ਉਹ ਮੇਰੇ ਗਾੜੀ ਬੋਲੇ ਸੀ ਨਾ ਜਾਂ ਮੈਨੂੰ ਸੇਵਕ ਬਾਰੇ ਕੁਝ ਕਿਹਾ ਸੀ, ਤੇ ਮੈਨੂੰ ਪਤਾ ਵਾ ਕਿ ਮੈਂ ਉਹ ਕਿੱਦਾਂ ਆਪਣਾ ਦਿਨ ਕੱਟਿਆ ਸੀ ਕਿ ਨਹੀਂ ਮੰਮੀ ਨੇ ਮੈਨੂੰ ਏਦਾਂ ਕਿਉਂ ਬੋਲਿਆ, ਅਜੇ ਤੱਕ ਤੇ ਇਹਨਾਂ ਨੇ ਕਦੇ ਮੈਨੂੰ ਝਿੜਕ ਤੱਕ ਨਹੀਂ ਮਾਰੀ। ਤੁਹਾਨੂੰ ਪਤਾ ਦਾਦੀ, ਉਦਣ ਵੀ ਨਾ ਮੰਮੀ ਇੱਕੋ ਗੱਲ ਕਹੀ ਜਾਂਦੇ ਸੀ ਕਿ ਜੋ ਕੁਝ ਵੀ ਤੂੰ ਕਰਨੀ ਆ ਕਿਹਦੇ ਕਰਕੇ ਕਰਨੀ, ਆਪਣੀ ਮਾਮੀ ਕਰਕੇ ਜਾਂ ਉਸ ਭੈਣ ਕਰਕੇ ਜਿਹਨੇ ਕਦੀ ਤੈਨੂੰ ਆਪਣੀ ਭੈਣ ਮੰਨਿਆ ਤੱਕ ਨਹੀਂ ਸੀ। ਤੇਰਾ ਜੋ ਤੇਰੀ ਮਾਮੀ ਨੇ ਤੇਰੇ ਨਾਲ ਕੀਤਾ ਨਾ, ਤੈਨੂੰ ਸਗੋਂ ਚਾਹੀਦਾ ਸੀ ਕਿ ਜੋ ਕੁਝ ਹੁੰਦਾ ਨਾ ਉਹਦੀ ਜ਼ਿੰਦਗੀ 'ਚ ਹੋਣ ਦਿੰਦੀ, ਉਹ ਤੋਂ ਮਾੜਾ ਵੀ ਨਾ ਤੂੰ ਤਦ ਵੀ ਨਾ ਉਹਦੇ ਵਿਹੜੇ ਕਦੀ ਵੜਦੀ। ਪਰ ਉਹ ਵੀ ਕੀ ਕਰੇ ਹਾਂ, ਵੇਖੋ ਹਾਂ ਜਿੱਦਾਂ ਮਰਜ਼ੀ ਹੈ ਤੇ ਰਿਸ਼ਤਾ ਹੀ ਨਾ, ਮੇਰਾ ਦਿਲ ਨਹੀਂ ਮੰਨਦਾ ਸੀ ਇਹ ਚੀਜ਼ ਨੂੰ, ਮੈਨੂੰ ਇਹ ਕਿਉਂ ਕਿਉਂ ਦੁਖੀ ਆ। ਚਾਹੇ ਜਿੱਦਾਂ ਮਰਜ਼ੀ ਹੁਣ ਤੁਸੀਂ ਮੈਨੂੰ ਘਰੋਂ ਕੱਢ ਦਿੱਤਾ ਸੀ, ਘੱਟੋ ਘੱਟ ਛੱਤ ਤੇ ਹੈਗੀ ਸੀ ਨਾ। ਹੁਣ ਵੇਖੋ ਹਾਂ ਦਾਦੀ, ਚਾਹੇ ਜਿੱਦਾਂ ਮਰਜ਼ੀ ਆ, ਮੰਮੀ ਮੇਰਾ ਬਹੁਤ ਖਿਆਲ ਰੱਖਦੇ ਆ। ਮੈਂ ਜਿਹੜੀ ਚੀਜ਼ ਕਹਿੰਦਾ ਮੰਮੀ ਕਹਿਣ ਤੋਂ ਪਹਿਲਾਂ ਪੂਰੀ ਕਰਦੇ ਆ। ਪਰ ਹੁਣ ਜੇ ਇਸ ਵਕਤ ਮੈਨੂੰ ਸਭ ਤੋਂ ਜ਼ਿਆਦਾ ਲੋੜ ਆਪਣੇ ਬੰਦੇ ਦੀ ਆ, ਹੁਣ ਮੈਂ ਉੱਥੇ ਕੀ ਕਰਾਂ? ਹੁਣ ਮੰਨ ਲਓ ਰਾਤ ਨੂੰ ਮੈਨੂੰ ਘਬਰਾਹਟ ਹੋਵੇ, ਮੈਂ ਕਿਹਨੂੰ ਉੱਠ ਕੇ ਦੱਸਾਂ? ਚਾਹੇ ਮੰਮੀ ਡੈਡੀ ਜਿੰਨਾ ਮਰਜ਼ੀ ਮੇਰਾ ਖਿਆਲ ਰੱਖਦੇ ਆ, ਜੋ ਮਰਜ਼ੀ ਆ, ਪਰ ਜੋ ਮੈਨੂੰ ਹੁਣ ਮਹਿਸੂਸ ਹੋਣ ਡਿਆ ਨਾ, ਬੰਦਾ ਜਿੱਦਾਂ ਮਰਜ਼ੀ ਹੈ ਨਾ, ਬੰਦਾ ਦੱਸਦਾ ਆਪਣੇ ਬੰਦੇ ਨੂੰ ਕਿ ਮੈਨੂੰ ਆਹ ਹੋਣ ਡਿਆ ਵਾ ਜੀ, ਆਹ ਹੋਣ ਡਿਆ, ਘੱਟੋ ਘੱਟ ਨਾਲ ਤੇ ਮੇਰੇ ਤੁਰੇ ਫਿਰਦੇ ਸੀ ਨਾ ਕਿ ਹਾਂ ਸਿਮਰਤ ਮੈਂ ਤੇਰੇ ਨਾਲ ਆ। ਤੁਹਾਨੂੰ ਪਤਾ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਨਾ, ਉਵੇਂ ਉਵੇਂ ਮੈਨੂੰ ਹੋਰ ਜ਼ਿਆਦਾ ਟੈਨਸ਼ਨ ਹੋਈ ਜਾਂਦੀ ਆ ਕੀ ਪਤਾ ਡਿਲੀਵਰੀ ਤੱਕ ਆਉਣਗੇ ਵੀ ਜਾਂ ਨਹੀਂ ਅਜੇ ਆਉਣਗੇ।
ਪੁੱਤ, ਤੂੰ ਇੰਨੀ ਟੈਨਸ਼ਨ ਨਾ ਲੈ, ਆ ਜਾਏਗਾ, ਆ ਜਾਏਗਾ।
ਦਾਦੀ, ਕਹਿਣ ਦੀਆਂ ਗੱਲਾਂ ਆ ਜਾਣਗੇ, ਇਹ ਮੈਨੂੰ ਪਤਾ ਨਾ, ਅਜੇ ਉਹਨਾਂ ਨੇ ਕੁਝ ਦੱਸਣ ਨਹੀਂ ਦੇ, ਬਸ ਇੰਨਾ ਕਹਿ ਦਿੰਦੇ ਕੋਈ ਨਾ ਆ ਜਾਊਂਗਾ, ਆ ਜਾਊਂਗਾ।
ਨਹੀਂ ਪੁੱਤ, ਵੇਖ ਜਿਸ ਹਾਲਾਤਾਂ 'ਚ ਉਹਦੀ ਮਾਂ ਨਾ ਅਰਜਨ ਦੀ, ਅਰਜਨ ਆਏਗਾ ਹੀ ਆਏਗਾ ਪੁੱਤ, ਤੇ ਆਪੇ ਸੇਵਕ ਨੇ ਵੀ ਪਿੱਛੇ ਆ ਜਾਣਾ ਅਰਜਨ ਦੇ।
ਦਾਦੀ, ਤੁਹਾਨੂੰ ਸੇਵਕ ਦਾ ਕੁਝ ਨਹੀਂ ਪਤਾ, ਸੇਵਕ ਨਾ ਬਹੁਤ ਜ਼ਿਆਦਾ ਜਿੱਦੀ ਆ। ਜਿਹੜੀ ਗੱਲ ਉਹਨਾਂ ਨੇ ਕਹਿਤੀ ਨਾ, ਸਮਝੋ ਜਾਂ ਤੇ ਹੋਣੀ ਚਾਹੀਦੀ ਉਹਨਾਂ ਦੀ ਪੱਥਰ ਦੀ ਲਕੀਰ ਆ। ਜੇ ਉਹਨਾਂ ਨੇ ਕਿਹਾ ਨਾ ਕਿ ਜਿੰਨਾ ਚਿਰ ਤੱਕ ਪਾਪਾ ਇਸ ਘਰ 'ਚ ਨਾ, ਓਨਾ ਚਿਰ ਤੱਕ ਮੈਂ ਨਹੀਂ ਆਉਣਾ, ਤੇ ਮਤਲਬ ਨਹੀਂ ਆਉਣਾ। ਜੋ ਮਰਜ਼ੀ ਕਰ ਲਓ, ਜਿੱਦਾਂ ਮਰਜ਼ੀ ਤੁਸੀਂ ਜ਼ੋਰ ਪਾ ਲਓ, ਪਰ ਉਹਨਾਂ ਨੇ ਨਹੀਂ ਵਾਪਸ ਆਉਣਾ। ਜਿੱਦਣ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਹਾਂ ਚੱਲ ਗਏ ਆ, ਫਿਰ ਭਾਵੇਂ ਉਹ ਆ ਜਾਣ, ਪਰ ਓਨਾ ਚਿਰ ਤੱਕ ਨਹੀਂ ਆਉਣਾ। ਜ਼ਿਆਦਾ ਡਰ ਤੇ ਮੈਨੂੰ ਇਹ ਆ ਕਿ ਜੇ ਪਾਪਾ ਨੂੰ ਇਹ ਚੀਜ਼ਾਂ ਦਾ ਪਤਾ ਲੱਗ ਗਿਆ ਨਾ, ਉਦੋਂ ਪਤਾ ਨਹੀਂ ਕੀ ਹੋਣਾ ਘਰ 'ਚ।
ਤੇ ਉਹਨਾਂ ਨੇ ਪੁੱਤ ਅਜੇ ਕਿੰਨਾ ਕੁ ਚਿਰ ਰਹਿਣਾ, ਇੱਥੇ ਰਹਿਣਾ ਹੁਣ?
ਅਜੇ ਤੇ ਕੁਝ ਨਹੀਂ ਪਤਾ, ਅਜੇ ਤੇ ਆਏ ਹੀ ਆ। ਮੈਨੂੰ ਤਾਂ ਲੱਗਦਾ 6-7 ਮਹੀਨੇ ਰਹਿਣਗੇ ਹੀ। ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਨੂੰ ਗਏ ਨੂੰ, ਇੰਨੀ ਜਲਦੀ ਤੇ ਜਾਂਦੇ ਨਹੀਂ ਆ। ਪਰ ਦਾਦੀ, ਮੈਨੂੰ ਸੋਚ ਸੋਚ ਕੇ ਬਹੁਤ ਘਬਰਾਹਟ ਹੁੰਦੀ ਆ ਕਿ ਸੇਵਕ ਓਨਾ ਚਿਰ ਤੱਕ ਵਾਪਸ ਆ ਜਾਣ।
ਪੁੱਤ, ਤੂੰ ਨਾ ਇੰਨੀ ਟੈਨਸ਼ਨ ਨਾ ਲੈ, ਇਸ ਹਾਲਤ 'ਚ ਬੱਚੇ ਤੇ ਵੀ ਅਸਰ ਹੁੰਦਾ ਪੁੱਤ। ਤੇ ਤੂੰ ਨਾ ਸੇਵਕ ਨੂੰ ਮੈਂ ਫੋਨ ਕਰਾਂਗੀ ਐਤਕਾਂ, ਤੂੰ ਕੋਈ ਘਬਰਾਹਟ ਵਾਲੀ ਕੋਈ ਗੱਲ ਨਹੀਂ ਪੁੱਤ।
ਦਾਦੀ, ਉਹਨਾਂ ਨੂੰ ਛੇਤੀ ਛੇਤੀ ਇੱਥੇ ਬੁਲਾ ਲਓ, ਮੇਰਾ ਜਮਾ ਹੁਣ ਦਿਲ ਨਹੀਂ ਲੱਗਦਾ।
ਮੈਂ ਤੈਨੂੰ ਕਿਹਾ ਨਾ ਮੈਂ ਫੋਨ ਕਰਾਂਗੀ ਆਪ ਸੇਵਕ ਨੂੰ।
ਚੁੱਪ ਕਰ ਜਾ, ਤੁਹਾਨੂੰ ਦਿਖਦਾ ਨਹੀਂ ਪਿਆ ਹੈਗਾ? ਕੋਲ ਕੁੜੀ ਆ ਸੁੱਤੀ ਹੋਈ ਆ, ਕਹਿਣਾ ਤਾਂ ਨਹੀਂ ਚਾਹੀਦਾ ਹੈਗੀ ਤਾਂ ਤੂੰ ਉਹਦੀ ਦਾਦੀ ਐ, ਪਰ ਕੀ ਕਰਾਂ। ਅੱਛਾ, ਕੀ ਊਂ ਲਾਈ ਹੋਈ ਆ, ਦੱਸੀ ਮੈਨੂੰ ਕੀ ਊਂ? ਮੈਂ ਹੁਣ ਮੂੰਹ ਨਹੀਂ ਖੋਲਣ ਲੱਗੀ, ਸਵੇਰੇ ਖੋਲਤਾ ਹੀ ਨਾ ਪਾਣੀ ਪਿਆਤਾ, ਬਸ ਹੁਣ ਤੇ ਜ਼ਿਆਦਾ ਲੱਤਾਂ ਬਾਹਾਂ ਨਾ ਮਾਰੋ। ਤੁਹਾਨੂੰ ਸਮਝ ਨਹੀਂ ਲੱਗਦੀ ਹੈਗੀ ਜ਼ਿਆਦਾ ਊਂ। ਇੱਕ ਨਾ ਕੁੜੀ ਦੇ ਮੂੰਹ ਨੂੰ ਵੀ ਮੈਨੂੰ ਵੇਖਣਾ ਪੈਂਦਾ ਪਿਆ ਤੁਹਾਨੂੰ ਬਾਰ-ਬਾਰ। ਮੂੰਹ ਮੈਂ ਖੋਲ ਦਿੰਨੀ ਆ, ਜ਼ਿਆਦਾ ਰੌਲਾ ਪਾਇਆ ਜਾਂ ਜ਼ਿਆਦਾ ਹਿਲਜੁਲ ਕੀਤੀ ਨਾ ਤੇ ਪਤਾ ਨਾ ਮੇਰਾ, ਮੈਂ ਚਾਕੂ ਗਰਮ ਕਰਕੇ ਨਾ ਤੇ ਲਗਾ ਦੇਣਾ ਜ਼ਬਾਨ ਤੇ ਉਹ ਵੀ। ਹਾਂ ਬੋਲ।
ਪਾਣੀ, ਇੱਕ ਤਾਂ ਪੁੱਤ ਮੈਨੂੰ ਪਾਣੀ ਪਿਆ ਦੇ, ਗਲਾ ਬੜਾ ਸੁੱਕਾ ਪਿਆ।
ਪਾਣੀ ਪਿਆਨੀ, ਪਿਆਨੀ ਤੈਨੂੰ ਪਾਣੀ, ਚੁੱਪ ਕਰਕੇ ਬੈਠੀ ਰਹਿ, ਚੱਲ ਪਾਣੀ ਪਿਆ।
ਨਹੀਂ, ਇੱਕ ਮਿੰਟ, ਇੱਕ ਮਿੰਟ ਹਰਪ੍ਰੀਤ, ਇੱਕ ਮਿੰਟ, ਮੇਰੀ ਗੱਲ ਸੁਣ ਪੁੱਤ।
ਬੋਲ, ਜਲਦੀ ਬੋਲ।
ਵੇਖ ਥੋੜਾ ਤਰਸ ਖਾ।
ਇੱਕ ਤਾਂ ਮੈਨੂੰ ਨਾ ਤਰਸ, ਤਰਸ।
ਮੈਨੂੰ ਖੋਲ ਦਿਓ।
ਹਾਂ ਹਾਂ, ਕਿਉਂ ਨਹੀਂ, ਲਿਆਓ ਲਿਆਓ, ਖੋਲਦੀ ਮੈਂ। ਸ਼ੁਕਰ ਕਰੋ ਲੱਤਾਂ ਬਾਹਾਂ ਸਲਾਮਤ ਨੇ, ਖੋਲ ਦੇ, ਹੁਣ ਕਰਾਂ ਮੂੰਹ ਬੰਦ?
ਨਹੀਂ, ਮੇਰੀ ਗੱਲ ਸੁਣ ਵੇਖ ਪੁੱਤ, ਏਦਾਂ ਨਾ ਕਰ, ਤੂੰ ਤਾਂ ਮੇਰੀ ਧੀ ਹੈ ਸੋਹਣੀ ਜੀ।
ਪੁੱਤ, ਸੋਹਣੀ ਜੀ ਧੀ, ਅੱਜ ਯਾਦ ਆਉਂਦੀ ਹੈ, ਕਮਾਲ ਹੋ ਗਈ ਹੈ।
ਹਾਂ, ਮੈਂ ਤਾਂ ਅੱਗੇ ਵੀ ਤੈਨੂੰ ਧੀ ਸਮਝਦੀ ਸੀ।
ਹਾਂ, ਵੈਸੇ ਅੱਜ ਕਿੱਥੋਂ ਧੀ ਧੀ ਹੋਣ ਦਿਆ? ਉਹ ਤੇ ਉਦੋਂ ਤੇ ਸਾਨੂੰ ਮਤਲਬ ਸੀ ਕਿ ਟਿਕੀ ਰਵੇ ਘਰ 'ਚ, ਪੈਸਾ ਭਾਲਣਾ ਸੀ। ਹੁਣ ਕੀ ਚਾਹੀਦਾ ਹੈ? ਪਾਣੀ ਮੈਂ ਪਿਆ ਦਿੰਨੀ, ਕੋਈ ਗੱਲ ਨਹੀਂ। ਹੋਰ ਕੁਛ? ਬਾਅਦ ਚ ਕਹੋਗੇ ਮੈਂ ਬਾਥਰੂਮ ਜਾਣਾ ਹੈ, ਮੈਂ ਇੱਥੇ ਜਾਣਾ ਹੈ। ਇਹ ਜਿਹੜੇ ਟੱਸਣ ਨਾ ਮੇਰੇ ਨਾਲ ਨਹੀਂ ਹੋਣੇ। ਮੂੰਹ ਬੰਦ ਕਰੋ, ਚਲੋ।
ਨਹੀਂ ਹਰਪ੍ਰੀਤ, ਮੇਰੇ ਤੇ ਤਰਸ ਖਾ, ਉਹਨਾਂ ਨੇ ਤਾਂ ਨਹੀਂ ਕਰਨਾ। ਆਪਾਂ ਪੁੱਤ ਘਰ ਚਲਦੇ ਆਂ, ਰੋਟੀ ਪਾਣੀ ਖਾਵਾਂਗੇ। ਵੇਖ, ਮੈਂ ਸਵੇਰ ਦਾ ਮੈਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ।
ਹੈਨਾ?
ਪਲੀਜ਼।
ਆਪਣੇ ਘਰ ਚੱਲਦੇ ਆਂ।
ਹਾਂ।
ਤਰਸ ਮੈਂ ਕਰਾਂ ਜਰਾ, ਉਹ ਦਿਨ ਵੀ ਤੇ ਯਾਦ ਕਰ ਲਓ ਮੰਮੀ ਜੀ, ਮੇਰੇ ਤੇ ਤਰਸ ਨਹੀਂ ਸੀ ਆਇਆ ਜਦੋਂ ਮੈਂ ਤਰਸਦੀ ਸੀ ਆਪਣੇ ਅਰਜਨ ਕਰਕੇ, ਤੁਹਾਡੇ ਗੰਦੇ ਮੁੰਡੇ ਕਰਕੇ? ਉਹ ਦਿਨ ਜਰਾ ਯਾਦ ਕਰੋ, ਕੀ ਕੁਛ ਕੀਤਾ ਤੁਸੀਂ ਮੇਰੇ ਨਾਲ। ਹੁਣ ਪਤਾ ਲੱਗਾ ਨਾ ਜਦੋਂ ਕਿਸੇ ਤੋਂ ਆਪਣੇ ਤੋਂ ਦੂਰ ਹੋਵੋ ਤੇ ਕੀ ਹੁੰਦਾ ਹੈ। ਉਹ ਵੀ ਤਰਸਦਾ ਹੋਣਾ ਹੈ, ਵਿਚਾਰਾ ਤੁਹਾਡਾ ਅਰਜਨ। ਆਂਦਿਆ ਫੋਨ?
ਨਹੀਂ, ਮੈਂ ਅਰਜੁਨ ਨੂੰ ਕਹਿ ਦਾਂਗੀ।
ਮੈਡਮ ਜੀ, ਗੱਲ ਸੁਣ ਲਓ, ਮੈਂ ਕਿਹਾ ਤੁਹਾਡੇ ਮੁੰਡੇ ਦਾ ਫੋਨ ਆ ਰਿਹਾ ਵੈ।
ਤੇ ਕਰਨੀ ਸੀ ਗੱਲ, ਮੇਰੀ ਵੀ ਕਰਾ ਦੇ ਗੱਲ।
ਹਾਂ ਹਾਂ, ਕਰਾਨੀ ਗੱਲ, ਉਹ ਆਪੇ ਆਊਗਾ ਜਦੋਂ ਗੱਲ ਨਹੀਂ ਨਾ ਹੋਊਗੀ ਮਾਂ ਨਾਲ। ਹੁਣ ਮੇਰੇ ਫੋਨ ਤੇ ਕਿਉਂ ਕਰਦਾ ਪਿਆ ਫੋਨ? ਕਿ ਵੇਖਾਂ ਮੰਮੀ ਦੇ ਫੋਨ ਨਹੀਂ ਚੁੱਕਦੀ ਪਈ ਤੇ ਮੈਂ ਵੀ ਨਹੀਂ ਚੁੱਕਣਾ। ਮੈਂ ਤਰਸਦੀ ਸੀ ਉਦੋਂ ਸਿਰਫ ਇਹੀ ਕਿ ਇੱਕ ਫੋਨ ਆ ਜੇ, ਇੱਕ ਹੈਲੋ ਹੀ ਕਹਿ ਦੇ। ਹੁਣ ਫੋਨ ਆ ਰਿਹਾ, ਪਰ ਹੁਣ ਮੈਂ ਨਹੀਂ ਤੇਰੇ ਮੁੰਡੇ ਨੂੰ ਕੁਝ ਸਮਝਦੀ। ਲੱਗੀ ਸਮਝ? ਆਵੇ ਹੁਣ ਉਹ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਕਿ ਕਿਉਂ ਨਹੀਂ ਫੋਨ ਮੇਰਾ ਕੋਈ ਇੰਡੀਆ ਚੁੱਕਦਾ ਪਿਆ। ਹੋ ਸਕਦਾ ਹੈ ਮੇਰੇ ਮੰਮੀ ਪਾਪਾ ਨੂੰ ਵੀ ਕਰੇ ਇਸ ਤੋਂ ਬਾਅਦ, ਜਿਹਦਾ ਜਿਹਦਾ ਹੈਗਾ ਨੰਬਰ ਕਰੇਗਾ ਹੀ, ਪਰ ਹੁਣ ਆਪਾਂ ਕਿਸੇ ਦਾ ਉਹਦਾ ਨੰਬਰ ਨਹੀਂ ਚੁੱਕਣਾ ਹੈਗਾ। ਉਹ ਆਪ ਹੀ ਹੁਣ ਇੱਥੇ ਆਏਗਾ। ਤੁਸੀਂ ਤਾਂ ਲੋਕਾਂ ਨੂੰ ਨਾ, ਤੁਸੀਂ ਲੋਕਾਂ ਨੇ ਸਾਡੀ ਧੀਆਂ ਮਤਲਬ ਵਰਗਿਆਂ ਨੂੰ ਪਤਾ ਕੀ ਸਮਝਾਇਆ? ਵੈਸੇ ਮੰਮੀ ਜੀ, ਜਦੋਂ ਤੁਸੀਂ ਮੈਨੂੰ ਵਿਆਹ ਕੇ ਲਿਆਂਦਾ ਸੀ ਘਰ, ਪਾਣੀ ਵਾਰਿਆ ਸੀ ਹੈਨਾ, ਨੂਨ ਪਾਣੀ ਨਹੀਂ ਵਾਰਿਆ ਤੁਸੀਂ, ਇਹ ਬਿਜ਼ਨਸ ਧੰਦੇ ਕਰਦੇ ਜੇ ਤੁਸੀਂ। ਉਸ ਗੱਲ ਦੀ ਤੁਹਾਨੂੰ
ਨਾ ਨਾ ਪੁੱਤ, ਏਦਾਂ ਨਾ ਕਹਿ, ਏਦਾਂ ਨਾ ਕਹਿ।
ਏਦਾਂ ਨਾ ਕਹਿ, ਸਭ ਕੁਝ ਮੇਰੇ ਸਾਹਮਣੇ ਆ ਗਿਆ ਹੈ। ਤਿੰਨ ਤਿੰਨ ਵਿਆਹ ਕਰਾਏ ਨੇ ਅਰਜਨ ਨੇ, ਬੱਚੇ ਜੰਮੇ ਨੇ, ਹਜੇ ਵੀ ਤੁਸੀਂ ਕਹਿ ਰਹੇ ਜੇ ਏਦਾਂ ਨਾ ਕਹਿ। ਕਮਾਲ ਹੋ ਗਈ ਹੈ ਤੁਹਾਡੇ ਵਰਗੀ ਜਨਾਨੀ ਨੂੰ ਨਾ। ਮੈਂ ਇੱਕ ਤਾਂ ਮੇਰੀ ਮੰਮੀ ਪਾਪਾ ਨੇ ਨਾ ਇਹੋ ਜਿਹਾ ਸਿਖਾਇਆ ਨਹੀਂ ਹੈਗਾ, ਪਰ ਮੈਂ ਇੱਥੇ ਬੈਠੀ ਕੋਈ ਮੈਨੂੰ ਤੇ ਇਹ ਨਹੀਂ ਨਜ਼ਰ ਆਉਂਦਿਆ ਹੈਗਾ। ਹੁਣ ਮੂੰਹ ਬੰਦ ਕਰ ਤੇ ਮੈਨੂੰ ਇੱਥੇ ਜਾਣ ਦੇ, ਠੀਕ ਆ?
ਮਿੰਟ ਹਰਪ੍ਰੀਤ ਪੁੱਤ, ਆਪਣੇ ਘਰ ਚਲਦੇ ਆਂ, ਆ ਵੇਖ, ਇਹਨਾਂ ਨੇ ਮੈਨੂੰ ਏਦਾਂ ਬੰਨ੍ਹ ਕੇ ਰੱਖਿਆ ਹੋਇਆ ਹੈ। ਹੈਂ? ਅਰਜਨ ਨੂੰ ਇਹ ਗਲਤ ਸਮਝਦੇ ਪਏ ਆ। ਅਰਜਨ ਨਾ ਉੱਥੇ ਮੁਸੀਬਤ 'ਚ ਹੈਗਾ, ਉਹਨੂੰ ਪੈਸੇ ਭੇਜਣੇ ਆ।
ਉਹ ਹਜੇ ਵੀ ਪੈਸੇ ਭੇਜਨੇ ਆ? ਹਜੇ ਵੀ ਅਰਜਨ ਅਰਜਨ! ਇਹ ਕਿੱਦਾਂ ਦੀ ਜਨਾਨੀ ਆ ਯਾਰ?
ਕੰਮ ਸੱਚੀ ਉਹਦਾ ਕੰਮ 'ਚ ਘਾਟਾ ਪੈ ਗਿਆ, ਸੱਚ ਆ। ਤੂੰ ਫੋਨ ਤੇ ਗੱਲ ਕਰ ਲਾ, ਉਹ ਤੈਨੂੰ ਦੱਸੂਗਾ ਸਾਰੀ ਗੱਲ।
ਮੈਂ ਨਹੀਂ ਜੀ ਗੱਲ ਕਰਦੀ। ਹੁਣ ਨਹੀਂ ਚਾਹੀਦਾ ਤੁਹਾਡਾ ਅਰਜਨ ਮੈਨੂੰ, ਹੁਣ ਤੇ ਇਨਸਾਫ ਚਾਹੀਦਾ। ਜਿਹੜਾ ਤੁਸੀਂ ਲੋਕਾਂ ਨੇ ਧੰਦਾ ਫੜਿਆ ਨਾ ਸਾਡੇ ਲੋਕਾਂ ਨਾਲ, ਉਹਨੂੰ ਹੁਣ ਮੈਂ ਖਤਮ ਕਰਕੇ ਦੱਸੂ ਤੁਹਾਨੂੰ।
ਨਹੀਂ, ਚੱਲ ਘਰ ਚੱਲੀਏ ਆਪਾਂ।
ਕਿਹੜੇ ਘਰ? ਜਿਹੜਾ ਵੇਚ ਦਿੱਤਾ ਹੈ? ਜਿਹੜਾ ਖਾ ਪੀ ਲਿਆ, ਡਕਾਰ ਮਾਰ ਲਿਆ ਤੁਸੀਂ, ਉਹ ਵਾਲੇ ਘਰ? ਕਿਹੜੀ ਛੱਤ ਨਾਲ? ਯਾਦ ਹੈ ਉਹਲੇ ਦਿਨ ਬੰਦੇ ਬੁਲਾਏ ਸੀ, ਕੀ ਕੁਛ ਉਹਨਾਂ ਨੇ ਕਿੰਨੀ ਬੇਇੱਜ਼ਤੀ ਕੀਤੀ, ਧੱਕੇ ਮਾਰ ਕੇ ਬਾਹਰ ਕੱਢਣਾ ਸੀ ਨਾ ਮੈਨੂੰ ਉਹਨਾਂ ਨੇ, ਸਿਰਫ ਤੁਹਾਡੇ ਕਹਿਣ ਤੇ। ਉਹ ਦਿਨ ਸਭ ਯਾਦ ਕਰੋ। ਅੱਜ ਹੁਣ ਤੁਸੀਂ ਮੇਰੇ ਅੜਿੱਕੇ ਆਏ ਹੋ ਤੇ ਹੁਣ ਅੜਿੱਕੇ ਲੱਗੇ ਰਹੋ। ਮੈਂ ਤਾਂ ਨਾ ਪਰੇਸ਼ਾਨ ਆ, ਸਿਰਫ ਮੈਂ ਨਹੀਂ, ਦੁਨੀਆ ਦੀ ਹੋਰ ਵੀ ਬੜੀਆਂ ਧੀਆਂ ਨੇ ਜਿਹੜੀਆਂ ਬਾਹਰ ਜਾਣਾ ਚਾਹੁੰਦੀਆਂ ਨੇ ਕਿ ਸਾਡਾ ਹਮਸਫਰ ਵਧੀਆ ਹੋਵੇ, ਆਪਾਂ ਬਾਹਰ ਜਾਈਏ, ਪਰ ਤੁਹਾਡੇ ਜਿਹੇ ਗੰਦੇ ਬੰਦਿਆਂ ਕਰਕੇ ਨਾ ਅਸੀਂ ਰੁੱਲ ਜਾਂਦੀਆਂ ਵਾਂ। ਤੁਹਾਨੂੰ ਤੇ ਹੁਣ ਰੱਬ ਹੀ ਬਚਾਊਗਾ ਤੇ ਜਾਂ ਤੇਰਾ ਅਰਜਨ। ਲੱਗੀ ਸਮਝ? ਹੁਣ ਨਾ ਊ ਵੇਲੀਆਂ ਆਵਾਜ਼ਾਂ ਨਾ ਆਉਣ ਤੁਹਾਡੀਆਂ ਤੇ ਨਾ ਲੱਤਾਂ ਬਾਹਾਂ ਜ਼ਿਆਦਾ ਹਿੱਲਣ। ਕੁੜੀ ਕੋਲ ਲੰਮੇ ਪਈ ਹੋਈ ਆ, ਭੁੱਲਣਾ ਨਹੀਂ। ਮੈਂ ਨਾ ਹੁਣ ਤੁਸੀਂ ਤੁਸੀਂ ਬਹੁਤ ਕਰ ਲਈ ਤੇ ਮੈਂ ਹੁਣ ਤੂੰ ਤੇ ਆ ਜਾਣਾ। ਪਤਾ ਨਾ ਮੇਰੀ ਗੰਦੀ ਲੈਂਗੁਏਜ ਕਿੱਦਾਂ ਦੀ ਆ। ਤੇ ਇਹ ਨਾ ਹੋਵੇ ਤੁਸੀਂ ਆਪਣੇ ਕਿਸੇ ਆਪਣੇ ਬੋਡੀ ਪਾਰਟ ਤੇ ਮੇਰੇ ਕੋਲੋਂ ਅੱਜ ਆਪਣਾ ਕੁਛ ਨਾ ਕੁਛ ਨੁਕਸਾਨ ਕਰਵਾ ਹੀ ਲਓ, ਸਮਝ ਗਏ ਨਾ? ਮੈਂ ਸਿਰਫ ਕਹਿ ਰਹੀ ਆ ਕਿ ਮੈਂ ਕਾਚੂ ਗਰਮ ਕਰਕੇ ਲਾ ਦੇਣਾ, ਸੱਚੀ ਲਾ ਦੇਣਾ ਮੈਂ। ਬਹੁਤ ਵੱਟ ਚੜਿਆ ਮੈਨੂੰ ਤੁਹਾਡੇ ਤੇ।